ਲੈ ਵੀ ਸ਼ੇਰਾ, ਇੱਕ ਗੱਲ ਪੱਕੀ ਆ।
ਹਲਾ ਵੀ ਉਹ ਕਿਹੜੀ?
Punjab ਦੀ ਰਾਜਨੀਤੀ 'ਚ ਆਵਾ ਜਾਵੀ ਲੱਗੀ ਹੋਈ ਐ।
ਹਲਾ ਵੀ ਉਹ ਕਿਵੇਂ?
ਲੈ ਦੇਖ ਲੈ ਵੀ ਅਨਮੋਲ ਗਗਨ ਮਾਨ ਚਲੀ ਗਈ ਐ ਤੇ ਸੋਨੀਆ ਮਾਨ ਆ ਗਈ ਐ। ਪੋਸਟ ਨਹੀਂ ਅਗਲਿਆਂ ਨੇ ਖਾਲੀ ਰਹਿਣ ਦਿੱਤੀ ਗੀ। ਮਾਨ ਮਾਨ ਹੀ ਕਰਾਈ ਪਈ ਐ।
ਬਸ ਕਰ।
ਉਹ ਲੈ ਭਾਵੇਂ ਇਹਨਾਂ ਨੇ ਚਾਰੇ ਪਾਸੇ ਮਾਨ ਮਾਨ ਕਰਾਤੀ ਐ, ਪਰ ਇਹਨਾਂ ਤੋਂ ਪੰਜਾਬੀਆਂ ਦਾ ਮਾਨ ਨਹੀਂ ਜੇ ਰੱਖਿਆ ਜਾਣਾ।
ਹਲਾ। ਹਲਾ ਵੀ ਉਹ ਕਿਵੇਂ?
ਕਿਉਂਕਿ ਬੰਦੇ ਹੀ ਬੇਈਮਾਨ ਆ, ਇਹਨਾਂ ਦੇ ਇਰਾਦਿਆਂ 'ਚ ਬੇਈਮਾਨੀ ਆ। ਹੁਣ ਪੁੱਛ ਵੀ ਇਹਨਾਂ ਨੇ ਕੀਤਾ ਕੀ ਆ?
ਹਾਂ, ਕੀਤਾ ਕੀ ਆ?
ਇਹਨਾਂ ਨੇ ਕੀਤਾ ਹੀ ਕੋਈ ਨਹੀਂ, ਕੱਲੇ ਪੈਰ ਹੀ ਛੱਡੇ ਆ।
ਜਾਣ ਦੇ ਲਾਹਨਤੀਆ।
ਇਹ ਆਮ ਤੋਂ ਖਾਸ ਹੋ ਗਏ ਆ।
ਬਸ ਕਰ।
ਵੱਡੀਆਂ ਗੱਡੀਆਂ 'ਚ ਘੁੰਮਣ ਲੱਗ ਗਏ ਆ ਜੀ ਬਸ। ਐਡਾ ਵੱਡਾ ਹੀ ਬਦਲਾਅ ਆਇਆ 3 ਸਾਲਾਂ 'ਚ। ਉਹ ਲੈ ਹੋਰ ਸੁਣ।
ਹਲਾ ਸੁਣਾ ਦੇ।
ਆ 1158 ਵਾਲਿਆਂ ਦੀ ਭਰਤੀ ਆਈ ਸੀ।
ਆ ਵੀ ਆਈ ਸੀਗੀ।
ਆ ਜਦੋਂ ਤਾਂ ਭਰਤੀ ਸਿਰੇ ਚੜ੍ਹ ਗਈ, ਉਦੋਂ ਹਿੱਕ ਥਾਪੜਦੇ ਸੀ, ਕਹਿੰਦੇ ਸੀ ਅਸੀਂ ਭਰਤੀ ਸਿਰੇ ਲਾਤੀ ਆ।
ਹਲਾ ਤੇ ਹੁਣ ਕੀ ਕਹਿੰਦੇ ਈ?
ਹੁਣ ਕੋਰਟ ਦਾ ਫੈਸਲਾ ਆਇਆ, ਕਹਿੰਦੇ ਇਹ ਤਾਂ ਭਰਤੀ ਨਹੀਂ ਸਾਡੀ ਜੀ, ਇਹ ਤਾਂ ਪਿਛਲੀ ਸਰਕਾਰ ਦੀ ਆ। ਸਾਡਾ ਤਾਂ ਇਹਦੇ ਨਾਲ ਲੱਲਾ ਖੱਖਾ ਹੀ ਕੋਈ ਨਹੀਂ ਗਾ। ਇਹਨਾਂ ਨੇ ਪੈਰਵਾਈ ਨਹੀਂ ਨਾ ਕੀਤੀ ਕੋਈ।
ਹਾਂ, ਸਹੀ ਗੱਲ ਈ।
ਲੈ ਦੇਖ ਲਾ ਵੀ ਇਹਨਾਂ ਨੇ ਵਕੀਲ ਭੇਜੇ, ਬਦਲ ਬਦਲ ਕੇ ਵਕੀਲ ਭੇਜਦੇ ਰਹੇ ਆ।
ਫੇਰ?
ਉਹ ਮੈਂ ਤਾਂ ਇੱਕ ਗੱਲ ਸਮਝਦਾ।
ਹਲਾ ਵੀ ਉਹ ਕਿਹੜੀ?
ਵੀ ਬਾਹਲਿਆਂ ਖਸਮਾਂ ਵਾਲੀ ਰੰਨ ਕਿਸੇ ਘਰ ਜੋਗੀ ਨਹੀਂ ਰਹਿੰਦੀ ਹੁੰਦੀ ਗੀ।
ਸਹੀ ਗੱਲ ਈ।
ਹਾਲ ਤੁਹਾਡਾ ਵੀ ਆਹੀ ਹੋਣਾ ਹੈ ਭਰਾਵੋ।
ਇੱਥੇ ਰੱਖ।